ਇੱਕ ਪਤਨੀ, ਪੁਲਿਸ ਵਾਲਾ ਪਤੀ ਤੇ ਇੱਕ ਸਟੂਡੈਂਟ, ਇਹਨਾਂ ਦੇ ਵਿੱਚੋਂ ਦੋ ਜਣਿਆਂ ਦਾ ਕਤਲ ਹੁੰਦਾ ਤੇ ਪੰਜ ਜਣੇ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਜਾਂਦੇ ਨੇ। ਅੱਜ ਇਸ ਘਟਨਾ ਬਾਰੇ ਆਪਾਂ ਗੱਲਬਾਤ ਕਰਨ ਲੱਗੇ ਹਾਂ। ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਲਖਨਊ, ਲਖਨਊ ਦੇ ਅਧੀਨ ਪੈਂਦਾ ਕਾਕੋਰੀ, ਕਾਕੋਰੀ ਦੇ ਅਧੀਨ ਪੈਂਦਾ ਪਿੰਡ ਬਰਕਤਾਬਾਦ। ਉਹਦੇ ਨੇੜੇ ਨੌਗਵਾਂ ਦੀ ਇੱਕ ਪੁਲੀ ਹੈ। ਪੁਲੀ ਦੇ ਨੇੜੇ ਰਾਹਗੀਰ ਜਦੋਂ ਲੰਘਦਾ ਸਵੇਰੇ, ਉੱਥੇ ਉਹਨੂੰ ਦੋ ਬੰਦੇ ਮੂਧੇ ਪਏ ਹੁੰਦੇ ਨੇ ਤੇ ਇੱਕ ਮੋਟਰਸਾਈਕਲ ਕੋਲ ਪਈ ਹੁੰਦੀ ਹੈ। ਜਦੋਂ ਦੇਖਦਾ, ਉਹਨੂੰ ਦੇਖ ਕੇ ਲੱਗਦਾ ਵੀ ਇਹ ਸ਼ਰਾਬੀ ਨੇ, ਸ਼ਰਾਬ ਪੀ ਕੇ ਕਿਤੇ ਇੱਥੇ ਗਿਰ ਗਏ। ਉਹਨਾਂ ਦੇ ਨੇੜੇ ਜਾਂਦਾ, ਨੇੜੇ ਜਾ ਕੇ ਜਦੋਂ ਉਹਨਾਂ ਦੀਆਂ ਜਿਹੜੇ ਸਰੀਰ ਪਏ ਹੁੰਦੇ ਨੇ ਉਹਨਾਂ ਨੂੰ ਸਿੱਧਾ ਕਰਦਾ ਤਾਂ ਉਹਦੇ ਹੋਸ਼ ਉੱਡ ਜਾਂਦੇ ਨੇ। ਉਹ ਦੇਖਦਾ ਵੀ ਉਹਨਾਂ ਦੇ ਸਰੀਰ ਦੇ ਉੱਤੇ ਬੜੇ ਗਹਿਰੇ ਜਿਹੜੇ ਜ਼ਖਮ ਹੁੰਦੇ ਨੇ ਤੇ ਬਹੁਤ ਜ਼ਖਮ ਹੁੰਦੇ ਨੇ। ਹੁਣ ਇਹ ਜਦੋਂ ਸਾਰਾ ਕੁਝ ਦੇਖਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਫਟਾਫਟ ਉੱਥੇ ਜਿਹੜੇ ਹੋਰ ਲੰਘਣ ਵਾਲੇ ਨੇ ਉਹ ਰਾਹਗੀਰ, ਉਹ ਇਕੱਠੇ ਹੁੰਦੇ ਨੇ ਤੇ ਉਸ ਤੋਂ ਬਾਅਦ ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ। ਹੁਣ ਪੁਲਿਸ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਵੀ ਦੋ ਲਾਸ਼ਾਂ ਪਈਆਂ ਨੇ ਤੇ ਉਹ ਵੀ ਕਤਲ ਦੀ ਜਿਹੜੀ ਸ਼ੰਕਾ ਹੈ, ਤਾਂ ਪੁਲਿਸ ਪਾਰਟੀ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਮੌਕੇ ਤੇ ਪਹੁੰਚਦੀ ਹੈ। ਉਹ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ ਤੇ ਉੱਥੋਂ ਆਲੇ ਦੁਆਲੇ ਦੇਖਿਆ ਜਾਂਦਾ ਕ੍ਰਾਈਮ ਸੀਨ ਤੋਂ ਵੀ ਕੋਈ ਪ੍ਰੂਫ ਮਿਲ ਸਕੇ, ਕੋਈ ਸਬੂਤ ਮਿਲ ਸਕੇ ਵੀ ਇੱਥੇ ਕਿਸੇ ਨੇ ਕੋਈ ਕਾਂਡ ਕੀਤਾ ਜਾਂ ਇੱਥੇ ਕੀਤਾ ਜਾਂ ਇਹਨਾਂ ਨੂੰ ਮਾਰ ਕੇ ਇੱਥੇ ਸਿੱਟਿਆ ਗਿਆ। ਸਾਰਾ ਕੁਝ ਪੁਲਿਸ ਦੇਖਦੇ ਨੇ। ਉੱਥੇ ਬਹੁਤ ਜ਼ਿਆਦਾ ਜਿਹੜਾ ਬਲੱਡ ਡੁੱਲਿਆ ਹੁੰਦਾ। ਹੁਣ ਉਹਨਾਂ ਦੇ ਜਦੋਂ ਜੇਬਾਂ ਵਗੈਰਾ ਚੈੱਕ ਕੀਤੀਆਂ ਜਾਂਦੀਆਂ, ਉਹਨਾਂ ਦੇ ਮੋਬਾਈਲ ਨੰਬਰ ਮਿਲਦੇ ਨੇ। ਹੁਣ ਪੁਲਿਸ ਵਾਸਤੇ ਸਭ ਤੋਂ ਵੱਡੀ ਚੁਣੌਤੀ ਇਹ ਸੀ, ਪਹਿਲਾਂ ਇਹ ਪਤਾ ਕੀਤਾ ਜਾ ਸਕੇ ਵੀ ਹੈ ਕੌਣ ਨੇ। ਹੁਣ ਪੁਲਿਸ ਨੂੰ ਉੱਥੇ ਛੇਤੀ ਪਤਾ ਲੱਗ ਜਾਂਦਾ ਵੀ ਇਹ ਨੇੜੇ ਹੀ ਪੰਖੇੜਾ ਪਿੰਡ ਹੈ। ਪੰਖੇੜਾ ਪਿੰਡ ਦੇ ਰਹਿਣ ਵਾਲੇ ਮਨੋਜ ਰਾਜਪੂਤ, ਇੱਕ ਉਹਦਾ ਦੋਸਤ ਹੁੰਦਾ ਰੋਹਿਤ ਰਾਜਪੂਤ। ਇਹ ਦੋ ਲੜਕੇ ਹੁੰਦੇ ਨੇ। ਇੱਕ ਦੀ ਜਿਹੜੀ ਕਿ ਹਜੇ ਹੁਣੇ ਸਰਕਾਰੀ ਨੌਕਰੀ ਲੱਗੀ ਹੁੰਦੀ ਹੈ, ਉਹਨੇ ਜੁਆਇਨ ਕਰਨੀ ਹੁੰਦੀ ਹੈ, ਤੇ ਇੱਕ ITI ਦਾ ਸਟੂਡੈਂਟ ਹੁੰਦਾ। ਹੁਣ ਇਹਦੀ ਇਤਲਾਹ ਘਰਦਿਆਂ ਨੂੰ ਦਿੱਤੀ ਜਾਂਦੀ ਹੈ। ਪਿੰਡ ਵਾਲੇ ਆਉਂਦੇ ਨੇ, ਉਹਨਾਂ ਦੇ ਨਾਲ ਰਿਸ਼ਤੇਦਾਰ ਆਉਂਦੇ ਨੇ, ਮਾਂ-ਬਾਪ ਆਉਂਦੇ ਨੇ ਤੇ ਉਹਨਾਂ ਤੋਂ ਪੁੱਛਿਆ ਜਾਂਦਾ। ਹੁਣ ਜਦੋਂ ਦੋਨਾਂ ਬੱਚਿਆਂ ਦੇ ਪਰਿਵਾਰ ਆਉਂਦੇ ਨੇ, ਤੁਹਾਡੀ ਕਿਸੇ ਦੇ ਨਾਲ ਕੋਈ ਐਸੀ ਦੁਸ਼ਮਣੀ? ਤੇ ਪਤਾ ਲੱਗਦਾ ਵੀ ਐਸੀ ਕੋਈ ਦੁਸ਼ਮਣੀ ਨਹੀਂ ਵੀ ਬੱਚਿਆਂ ਨੂੰ ਇਸ ਤਰੀਕੇ ਨਾਲ ਮਾਰਿਆ ਜਾਵੇ, ਨਾ ਕੋਈ ਐਸਾ ਲੜਾਈ ਝਗੜਾ। ਹੁਣ ਜਦੋਂ ਇਹ ਗੱਲ ਪੁਲਿਸ ਨੂੰ ਪਤਾ ਲੱਗਦੀ ਹੈ ਤਾਂ ਪੁਲਿਸ ਫਿਰ ਉਹਨਾਂ ਦੇ ਜਿਹੜੇ ਮੋਬਾਈਲ ਫੋਨ ਹੁੰਦੇ ਨੇ, ਉਹਨਾਂ ਦੇ ਨੰਬਰਾਂ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਹੁਣ ਦੋਨਾਂ ਦੀ ਕਾਲ ਡਿਟੇਲ ਕੱਢਦੇ ਨੇ ਤੇ ਰੋਹਿਤ ਦੇ ਜਿਹੜੇ ਕਾਲ ਦੇ ਵਿੱਚੋਂ ਜੋ ਵੀ ਨੰਬਰ ਉਹਨਾਂ ਨੂੰ ਮਿਲਦੇ ਨੇ, ਉਹ ਸਾਰਿਆਂ ਦੀ ਚੈਕਿੰਗ ਕੀਤੀ ਜਾਂਦੀ ਹੈ, ਤਸਦੀਕ ਕੀਤੀ ਜਾਂਦੀ ਹੈ। ਤਾਂ ਜ਼ਿਆਦਾਤਰ ਜਿਹੜੇ ਨੰਬਰ ਨੇ ਉਹਦੇ ਪਰਿਵਾਰ ਦੇ, ਉਹਦੇ ਦੋਸਤਾਂ ਵਗੈਰਾ ਤੇ ਪਿੰਡ ਵਾਲੇ, ਉਹ ਸਾਰਿਆਂ ਦੀ ਪੁਲਿਸ ਤਸਦੀਕ ਕਰਦੀ ਹੈ, ਪਰ ਪੁਲਿਸ ਨੂੰ ਕੋਈ ਵੀ ਜਾਣਕਾਰੀ ਨਹੀਂ ਮਿਲਦੀ। ਫਿਰ ਰੂਟੀਨ ਦੇ ਆਧਾਰ ਤੇ ਉਸੇ ਤਰੀਕੇ ਨਾਲ ਮਨੋਜ ਦੀ ਕਾਲ ਡਿਟੇਲ ਜਿਹੜੀ ਕੱਢੀ ਹੁੰਦੀ ਹੈ, ਉਹਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚ ਵੀ ਸਾਰੇ ਪਰਿਵਾਰ ਦੇ ਤੇ ਆਲੇ ਦੁਆਲੇ ਜਾਣ ਪਛਾਣ ਦੇ ਨੰਬਰ ਜਿਹਦੇ ਉਹਦੇ ਤਸਦੀਕ ਕਰਦੇ ਨੇ ਤਾਂ ਉੱਥੇ ਵੀ ਕੁਝ ਨਹੀਂ ਮਿਲਦਾ। ਪਰ ਮਨੋਜ ਦੀ ਇੱਕ ਸਿਮ ਹੋਰ ਹੁੰਦੀ ਹੈ।
ਜਦੋਂ ਉਹਦੀ ਕਾਲ ਡਿਟੇਲ ਕੱਢੀ ਜਾਂਦੀ ਹੈ ਤਾਂ ਇੱਕ ਨੰਬਰ ਦੇ ਉੱਤੇ ਬਹੁਤ ਜ਼ਿਆਦਾ ਕਾਲਾਂ ਹੁੰਦੀਆਂ ਨੇ। ਵਾਰਦਾਤ ਵਾਲੇ ਸਮੇਂ ਵੀ 35 ਵਾਰ ਫੋਨ ਹੋਇਆ ਹੁੰਦਾ। ਉਸ ਨੰਬਰ ਤੋਂ 35 ਵਾਰ ਫੋਨ ਕੀਤਾ ਜਾਂਦਾ ਮਨੋਜ ਨੂੰ। ਜਦੋਂ ਕਾਲ ਡਿਟੇਲ ਕੱਢਦੇ ਨੇ, ਜਦੋਂ ਪਤਾ ਲੱਗਦਾ, ਉਹ ਨੰਬਰ ਦੀ ਪੜਤਾਲ ਕੀਤੀ ਜਾਂਦੀ ਹੈ ਤਾਂ ਉਹਦਾ ਕੋਈ ਪਤਾ ਹੀ ਨਹੀਂ ਲੱਗਦਾ, ਉਹ ਫਰਜ਼ੀ ਸਿਮ ਹੁੰਦੀ ਹੈ। ਤੇ ਇਹ ਜਿਹੜੀ ਸਿਮ ਸੀ ਮਨੋਜ ਦੇ ਕੋਲ, ਇਹ ਵੀ ਫਰਜ਼ੀ ਸੀ। ਪਰ ਇਹਦੇ ਵਿੱਚ ਇੱਕ ਨੰਬਰ ਪੁਲਿਸ ਨੂੰ ਹੋਰ ਮਿਲਦਾ। ਜਦੋਂ ਉਹ ਨੰਬਰ ਦੀ ਪਤਾ ਕੀਤਾ ਜਾਂਦਾ ਤੇ ਫਿਰ ਉਸ ਨੰਬਰ ਦਾ ਪਿੰਡ ਵਾਲਿਆਂ ਤੋਂ ਪੁੱਛਿਆ ਜਾਂਦਾ। ਹੁਣ ਜਦੋਂ ਪੁੱਛਦੇ ਨੇ, ਉਹ ਨਾਮ ਕੱਢ ਕੇ ਨਾਮ ਬਾਰੇ ਪਿੰਡ ਵਾਲਿਆਂ ਤੋਂ ਪੁੱਛਿਆ ਜਾਂਦਾ। ਪੁਲਿਸ ਆਪਣੇ ਹਿਸਾਬ ਨਾਲ ਜਦੋਂ ਪੁੱਛਗਿੱਛ ਕਰਦੀ ਹੈ ਤਾਂ ਪੁਲਿਸ ਨੂੰ ਫਿਰ ਇੱਕ ਜਾਣਕਾਰੀ ਮਿਲਦੀ ਹੈ ਪਿੰਡ ਵਾਲਿਆਂ ਵੱਲੋਂ। ਪੁਲਿਸ ਪਾਰਟੀ ਫਿਰ ਫੌਰਨ ਜਿਹੜੀ ਹੈ ਉਹ ਪਹੁੰਚਦੀ ਹੈ ਲਖਨਊ। ਲਖਨਊ ਤੋਂ ਇੱਕ ਅੰਕਿਤਾ ਨਾਮ ਦੀ ਔਰਤ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹ ਤੋਂ ਪੁੱਛਿਆ ਜਾਂਦਾ ਇਹ ਕਤਲਾਂ ਬਾਰੇ ਤਾਂ ਉਹਦਾ ਕਹਿਣਾ ਹੁੰਦਾ ਵੀ ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਹੋਰ ਉਹ ਤੋਂ ਜਦੋਂ ਸਾਹਮਣੇ ਉਹਦੇ ਕਾਲ ਡਿਟੇਲ ਰੱਖੀ ਜਾਂਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਮੈਨੂੰ ਕੁਝ ਵੀ ਨਹੀਂ ਪਤਾ। ਫਿਰ ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਅੰਕਿਤਾ ਵੀ ਬੋਲਦੀ ਹੈ। ਤੇ ਜਦੋਂ ਅੰਕਿਤਾ ਬੋਲਦੀ ਹੈ, ਉਸ ਤੋਂ ਬਾਅਦ ਉਹਦੇ ਪਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹੜਾ ਕਿ ਯੂਪੀ ਪੁਲਿਸ ਦੇ ਵਿੱਚ ਲਖੀਮਪੁਰ ਦੇ ਵਿੱਚ ਪੋਸਟਡ ਹੁੰਦਾ, ਉਹਦੀ ਉੱਥੇ ਡਿਊਟੀ ਹੁੰਦੀ ਹੈ। ਉਹਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ। ਹੁਣ ਦੋਨਾਂ ਨੂੰ ਗ੍ਰਿਫਤਾਰ ਕਰਕੇ ਆਹਮਣੇ ਸਾਹਮਣੇ ਬਿਠਾਇਆ ਜਾਂਦਾ ਤੇ ਬੜੀ ਇੱਕ ਹੈਰਾਨੀ ਵਾਲੀ ਸਟੋਰੀ ਨਿਕਲ ਕੇ ਬਾਹਰ ਆਉਂਦੀ ਹੈ, ਕਿਉਂਕਿ ਜਿਹੜੀਆਂ ਐਸੀਆਂ ਸਟੋਰੀਆਂ ਹੁੰਦੀਆਂ ਨੇ, ਇਹ ਪਿਆਰ ਤੋਂ ਸ਼ੁਰੂ ਹੁੰਦੀਆਂ ਨੇ ਤੇ ਅੰਜਾਮ ਜਿਹੜੇ ਇਹਨਾਂ ਦੇ ਨੇ 99% ਇਹੀ ਹੁੰਦੇ ਨੇ, ਕਤਲਾਂ ਤੇ ਜਾ ਕੇ ਸਟੋਰੀਆਂ ਖਤਮ ਹੁੰਦੀਆਂ ਨੇ, ਕਈ ਜ਼ਿੰਦਗੀਆਂ ਬਰਬਾਦ ਕਰਕੇ ਸਟੋਰੀਆਂ ਖਤਮ ਹੁੰਦੀਆਂ ਨੇ। ਉਦੋਂ ਪਹਿਲਾਂ ਇਹਨਾਂ ਦੇ ਜਿਹੜੇ ਪੈਰ ਨੇ ਉਹ ਪਿੱਛੇ ਨਹੀਂ ਹਟਦੇ, ਪਰ ਜਦੋਂ ਸਾਰਾ ਕੁਝ ਮਿਟ ਜਾਂਦਾ ਉਦੋਂ ਹੋਰ ਕੋਈ ਚਾਰਾ ਵੀ ਨਹੀਂ ਇਹਨਾਂ ਕੋਲ। ਅੰਕਿਤਾ ਜਿਹੜੀ ਹੁੰਦੀ ਹੈ ਇਹ ਬਰਕਤਾਬਾਦ ਪਿੰਡ ਦੀ ਹੁੰਦੀ ਤੇ ਉਹਨਾਂ ਦੇ ਵਿੱਚ ਇੱਕ ਹੁੰਦਾ ਮਨੋਜ ਰਾਜਪੂਤ, ਜਿਹੜਾ ਕਿ ਪੰਖੇੜਾ ਪਿੰਡ ਦਾ ਹੁੰਦਾ। ਇਕੱਠੇ ਪੜ੍ਹਦੇ ਹੁੰਦੇ ਨੇ, ਪੜ੍ਹਦਿਆਂ ਪੜ੍ਹਦਿਆਂ ਇਹਨਾਂ ਦੀ ਦੋਸਤੀ ਹੁੰਦੀ ਹੈ, ਫਿਰ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਪਿਆਰ ਹੁੰਦਾ। ਇਹ ਰਿਲੇਸ਼ਨਾਂ ਦੇ ਵਿੱਚ ਹੁੰਦੇ ਨੇ ਵਿਆਹ ਤੋਂ ਪਹਿਲਾਂ ਤੇ ਇਹਨਾਂ ਦੀ ਇੱਛਾ ਹੁੰਦੀ ਹੈ ਵੀ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਵਿਆਹ ਹੋਵੇ। ਪਰ ਜਿਹੜੇ ਅੰਕਿਤਾ ਦੇ ਘਰ ਦੇ ਹੁੰਦੇ ਨੇ, ਉਹਨਾਂ ਨੂੰ ਇਹ ਲੜਕਾ ਪਸੰਦ ਨਹੀਂ ਹੁੰਦਾ ਮਨੋਜ ਰਾਜਪੂਤ, ਕਿਉਂਕਿ ਬੇਰੁਜ਼ਗਾਰ ਹੁੰਦਾ ਤੇ ਘਰ ਦੀ ਵੀ ਸਥਿਤੀ ਐਸੀ ਨਹੀਂ ਹੁੰਦੀ। ਮਤਲਬ ਕਹਿ ਲਈਏ ਵੀ ਅੰਕਿਤਾ ਦੇ ਘਰਦਿਆਂ ਨੂੰ ਪਸੰਦ ਨਹੀਂ ਹੁੰਦਾ ਵੀ ਸਾਡੀ ਕੁੜੀ ਦਾ ਵਿਆਹ ਇਹਦੇ ਨਾਲ ਹੋਵੇ। ਪਰ ਅੰਕਿਤਾ ਚਾਹੁੰਦੀ ਸੀ ਵੀ ਉਹਦਾ ਵਿਆਹ ਮਨੋਜ ਨਾਲ ਹੋਵੇ। ਹੁਣ ਜਦੋਂ ਕੁੜੀ ਜਵਾਨ ਹੁੰਦੀ ਹੈ, ਫਿਰ ਅੰਕਿਤਾ ਦੇ ਘਰ ਦੇ ਉਹਦੇ ਵਾਸਤੇ ਰਿਸ਼ਤਾ ਲੱਭਣ ਲੱਗ ਜਾਂਦੇ ਨੇ ਤੇ ਇਹਨਾਂ ਨੂੰ ਇੱਕ ਰਿਸ਼ਤਾ ਮਿਲਦਾ ਜਿਹੜਾ ਕਿ ਇਹਨਾਂ ਦੀ ਨਜ਼ਰ ਦੇ ਵਿੱਚ ਬਹੁਤ ਵਧੀਆ ਹੁੰਦਾ। ਲਖਨਊ ਦਾ ਰਹਿਣ ਵਾਲਾ ਮਹਿੰਦਰ, ਜਿਹੜਾ ਕਿ ਯੂਪੀ ਪੁਲਿਸ ਦੇ ਵਿੱਚ ਹੁੰਦਾ। ਹੁਣ ਲੱਗਦਾ ਵੀ ਮੁੰਡਾ ਗਵਰਨਮੈਂਟ ਜੌਬ ਦੇ ਵਿੱਚ ਹੈ, ਸਾਰਾ ਕੁਝ ਠੀਕ ਹੈ, ਉਹਦੇ ਨਾਲ ਰਿਸ਼ਤਾ ਤੈਅ ਹੁੰਦਾ। ਫਿਰ 20 ਜੂਨ 2021 ਨੂੰ ਇਹਨਾਂ ਦਾ ਵਿਆਹ ਹੋ ਜਾਂਦਾ ਮਹਿੰਦਰ ਦਾ ਤੇ ਅੰਕਿਤਾ ਦਾ। ਵਿਆਹ ਤੋਂ ਬਾਅਦ ਜਿਹੜੀ ਅੰਕਿਤਾ ਹੁੰਦੀ ਹੈ ਮਹਿੰਦਰ ਦੇ ਘਰ ਚਲੀ ਜਾਂਦੀ ਹੈ, ਸਾਰਾ ਕੁਝ ਠੀਕ ਚੱਲਦਾ ਹੁੰਦਾ। ਹੁਣ ਜਿਹੜਾ ਮਹਿੰਦਰ ਹੁੰਦਾ, ਇਹ ਜ਼ਿਆਦਾਤਰ ਲਖੀਮਪੁਰ ਦੀ ਡਿਊਟੀ ਹੁੰਦੀ ਹੈ, ਜ਼ਿਆਦਾਤਰ ਘਰੋਂ ਬਾਹਰ ਰਹਿੰਦਾ। ਹੁਣ ਇਸੇ ਦੇ ਚੱਲਦਿਆਂ ਉਹ ਕਦੇ ਆਉਂਦਾ, ਫਿਰ ਜ਼ਿਆਦਾ ਦੇਰ ਬਾਹਰ। ਹੁਣ ਘਰ ਦੇ ਵਿੱਚ ਅੰਕਿਤਾ ਜਿਹੜੀ ਹੁੰਦੀ ਹੈ ਇਕੱਲੀ ਹੁੰਦੀ ਹੈ। ਜਿਹੜੀਆਂ ਐਸੀਆਂ ਵਾਰਦਾਤਾਂ ਨੇ, ਇੱਕ ਬਹੁਤ ਵੱਡਾ ਕਾਰਨ ਇਹ ਵੀ ਹੈ ਵੀ ਜਿਹੜੇ ਪਰਿਵਾਰ ਛੋਟੇ ਹੋ ਗਏ ਨੇ, ਪਹਿਲਾਂ ਘਰ ਦੇ ਵਿੱਚ ਜਿਹੜਾ ਸਾਰਾ ਪਰਿਵਾਰ ਇਕੱਠਾ ਹੁੰਦਾ ਸੀ ਤੇ ਬੰਦੇ ਦਾ ਪੁੱਠੇ ਪਾਸੇ ਧਿਆਨ ਨਹੀਂ ਸੀ ਜਾਂਦਾ। ਹੁਣ ਅੰਕਿਤਾ ਘਰ ਦੇ ਵਿੱਚ ਇਕੱਲੀ ਹੁੰਦੀ ਹੈ ਜ਼ਿਆਦਾਤਰ। ਚਲੋ ਫਿਰ ਵੀ ਕਰਦੇ ਕਰਾਂਦਿਆਂ 3 ਸਾਲ ਇਹਨਾਂ ਦੀ ਜ਼ਿੰਦਗੀ ਦੇ ਬਹੁਤ ਵਧੀਆ ਲੰਘਦੇ ਨੇ। ਪਰ 3 ਕੁ ਸਾਲ ਬਾਅਦ ਜਿਹੜੀ ਅੰਕਿਤਾ ਹੁੰਦੀ ਹੈ, ਇਹ ਇੱਕ ਮੇਲੇ ਦੇ ਵਿੱਚ ਜਾਂਦੀ ਹੈ। ਪਿੰਡਾਂ ਦੇ ਵਿੱਚ ਮੇਲਾ ਹੁੰਦਾ ਨਾ ਤੇ ਪਿੰਡ ਦੇ ਵਿੱਚ ਕਿਤੇ ਉੱਥੇ ਇਹਦੀ ਜਿਹੜੀ ਮੁਲਾਕਾਤ ਹੈ ਉਹ ਫਿਰ ਹੁੰਦੀ ਹੈ ਮਨੋਜ ਦੇ ਨਾਲ। ਹੁਣ ਮਨੋਜ ਦੇ ਨਾਲ ਉੱਥੇ ਮੁਲਾਕਾਤ ਹੁੰਦੀ ਹੈ, ਕਿਉਂਕਿ ਅਕਸਰ ਜਿਹੜੀ ਅੰਕਿਤਾ ਸੀ ਇਹ ਵੀ ਘਰ ਦੇ ਵਿੱਚ ਇਕੱਲੀ ਸੀ ਤੇ ਉੱਥੇ ਹੀ ਇੱਕ ਦੂਜੇ ਨੂੰ ਨੰਬਰ ਦਿੱਤੇ ਜਾਂਦੇ ਨੇ। ਹੁਣ ਨੰਬਰਾਂ ਤੇ ਫਿਰ ਇਹਨਾਂ ਦੀ ਗੱਲਬਾਤ ਜਿਹੜੀ ਸ਼ੁਰੂ ਹੋ ਜਾਂਦੀ ਹੈ। ਤੇ ਮਹਿੰਦਰ ਜਿਹੜਾ ਬਾਹਰ ਹੁੰਦਾ ਸੀ, ਅਕਸਰ ਘਰ ਆਪਣੀ ਘਰਵਾਲੀ ਨਾਲ ਗੱਲਬਾਤ ਕਰਦਾ ਸੀ, ਪਰ ਹੁਣ ਅਕਸਰ ਰਾਤ ਨੂੰ ਜਿਹੜੀ ਅੰਕਿਤਾ ਦਾ ਫੋਨ ਆ ਬਿਜ਼ੀ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਵਾਰ-ਵਾਰ ਉਹ ਤੋਂ ਪੁੱਛਿਆ ਜਾਂਦਾ ਵੀ ਕਿੱਥੇ ਬਿਜ਼ੀ ਸੀ, ਉਹਦੇ ਵੱਲੋਂ ਕਦੇ ਕੋਈ ਬਹਾਨਾ ਲਾਇਆ ਜਾਂਦਾ, ਕਦੇ ਕੋਈ। ਹੁਣ ਇਹ ਰੂਟੀਨ ਦਾ ਕੰਮ ਹੋ ਜਾਂਦਾ ਤੇ ਮਹਿੰਦਰ ਨੂੰ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ। ਹੁਣ ਜਦੋਂ ਸ਼ੱਕ ਹੁੰਦਾ ਤਾਂ ਫਿਰ ਮਹਿੰਦਰ ਜਿਹੜਾ ਹੁੰਦਾ ਆਪਣੇ ਹੁਣ ਉਹਦੇ ਸੋਰਸਸ ਹੁੰਦੇ ਨੇ ਪੁਲਿਸ ਦੇ ਵਿੱਚ, ਉਹ ਆਪ ਹੁੰਦਾ ਤਾਂ ਕਾਲ ਡਿਟੇਲ ਕਢਵਾਈ ਜਾਂਦੀ ਹੈ ਆਪਣੀ ਪਤਨੀ ਦੀ। ਹੁਣ ਜਦੋਂ ਉਹਦੀ ਡਿਟੇਲ ਕਢਾਈ ਜਾਂਦੀ ਤਾਂ ਇੱਕ ਨੰਬਰ ਦੇ ਉੱਪਰ ਉਹਨੂੰ ਲੱਗਦਾ ਵੀ ਬਹੁਤ ਜ਼ਿਆਦਾ ਗੱਲਾਂ ਹੁੰਦੀਆਂ ਨੇ, ਜਿਹਦਾ ਕਹਿਣਾ ਹੁੰਦਾ ਕਦੇ ਕਿਸੇ ਰਿਸ਼ਤੇਦਾਰ ਦਾ ਨਾਂ, ਕਦੇ ਆਪਣੀ ਮਾਂ ਦਾ ਨਾਮ, ਕਦੇ ਕਿਸੇ ਦਾ, ਪਰ ਉਹ ਹਮੇਸ਼ਾ ਉਸ ਨੰਬਰ ਦੇ ਉੱਪਰ ਫੋਨ ਚੱਲਦਾ ਹੁੰਦਾ। ਇੱਕ ਮਹਿੰਦਰ ਨੂੰ ਸ਼ੱਕ ਹੋਰ ਹੁੰਦਾ ਵੀ ਜਦੋਂ ਮਹਿੰਦਰ ਘਰ ਜਾਂਦਾ ਉਦੋਂ ਜਿਹੜੀ ਉਹਦੀ ਪਤਨੀ ਅੰਕਿਤਾ ਹੁੰਦੀ ਹੈ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ, ਉਹਨੂੰ ਲੱਗਦਾ ਵੀ ਦੁਖੀ ਹੈ, ਪਰ ਜਦੋਂ ਉਹ ਚਲਾ ਜਾਂਦਾ ਆਪਣੀ ਡਿਊਟੀ ਤੇ ਉੱਥੋਂ ਜਾ ਕੇ ਫੋਨ ਕਰਦਾ ਤੇ ਉਸ ਸਮੇਂ ਉਹਨੂੰ ਲੱਗਦਾ ਸੀ ਵੀ ਜਿਹੜੀ ਅੰਕਿਤਾ ਉਹ ਬੜੀ ਖੁਸ਼ ਹੈ। ਹੁਣ ਇਹ ਚੀਜ਼ਾਂ ਸਾਰੀਆਂ ਮਹਿੰਦਰ ਦੇ ਦਿਮਾਗ ਦੇ ਵਿੱਚ ਬੈਠਦੀਆਂ ਜਾ ਰਹੀਆਂ ਸੀ। ਇੱਕ ਦਿਨ ਮਹਿੰਦਰ ਆਪਣੇ ਘਰ ਜਾਂਦਾ ਬਿਨਾਂ ਦੱਸੇ। ਜਦੋਂ ਘਰ ਦੇ ਵਿੱਚ ਦਾਖਲ ਹੁੰਦਾ ਤਾਂ ਆਪਣੀ ਪਤਨੀ ਨੂੰ ਕਿਸੇ ਦੇ ਨਾਲ ਐਸੀ ਸਥਿਤੀ ਦੇ ਵਿੱਚ ਦੇਖਦਾ ਵੀ ਉਹਨੂੰ ਨਹੀਂ ਸੀ ਦੇਖਣਾ ਚਾਹੀਦਾ। ਹੁਣ ਇਹ ਦੇਖ ਕੇ ਸਾਰਾ ਕੁਝ ਚੁੱਪ ਕਰਦਾ ਤੇ ਘਰੋਂ ਬਾਹਰ ਆ ਜਾਂਦਾ, ਉਹ ਕੁਝ ਨਹੀਂ ਬੋਲਦਾ। ਉਦੋਂ ਬਾਅਦ ਉਸ ਬੰਦੇ ਦਾ ਘਰੋਂ ਜਾਣ ਦਾ ਇੰਤਜ਼ਾਰ ਕਰਦਾ, ਜਦੋਂ ਚਲਾ ਜਾਂਦਾ ਤਾਂ ਫਿਰ ਆਪਣੀ ਪਤਨੀ ਨੂੰ ਕੋਲ ਆਉਂਦਾ ਘਰ ਤੇ ਪਤਨੀ ਇੱਕਦਮ ਘਬਰਾ ਜਾਂਦੀ ਹੈ। ਪਰ ਜਿਹੜਾ ਮਹਿੰਦਰ ਹੁੰਦਾ ਉਹ ਐਸਾ ਨਹੀਂ ਸ਼ੋਅ ਕਰਦਾ ਵੀ ਉਹਨੇ ਕੁਝ ਦੇਖਿਆ ਜਾਂ ਉਹਨੂੰ ਕੁਝ ਪਤਾ। ਪਰ ਉਸ ਤੋਂ ਬਾਅਦ ਜਿਹੜਾ ਮਹਿੰਦਰ ਹੁੰਦਾ ਹੁਣ ਉਹਨੂੰ ਇੱਕ ਗੱਲ ਪੁੱਛਦਾ ਵੀ ਤੇਰਾ ਕਿਸੇ ਦੇ ਨਾਲ ਕੋਈ ਅਫੇਅਰ ਹੈ ਜਾਂ ਨਹੀਂ ਹੈ। ਤਾਂ ਪਹਿਲਾਂ ਤਾਂ ਉਹ ਪਤਾ ਵੀ ਮੁੱਕਰੇਗੀ, ਉਹ ਮੁੱਕਰਦੀ ਹੈ। ਉਸ ਤੋਂ ਬਾਅਦ ਉਹਨੂੰ ਕਾਲ ਡਿਟੇਲ ਕੱਢੀ ਜਾਂਦੀ, ਉਹਨੂੰ ਸਾਰਾ ਕੁਝ ਜਦੋਂ ਦੱਸਿਆ ਜਾਂਦਾ ਤੇ ਫਿਰ ਮਹਿੰਦਰ ਦਾ ਕਹਿਣਾ ਹੁੰਦਾ, ਇੱਥੇ ਤੱਕ ਮਹਿੰਦਰ ਬਿਲਕੁਲ ਸਹੀ ਹੁੰਦਾ। ਮਹਿੰਦਰ ਦਾ ਕਹਿਣਾ ਹੁੰਦਾ ਵੀ ਤੂੰ ਇੱਕ ਚੂਜ਼ ਕਰ ਲੈ ਵੀ ਜਾਂ ਤਾਂ ਤੂੰ ਉਹਦੇ ਨਾਲ ਤੇ ਜਾਂ ਮੇਰੇ ਨਾਲ, ਦੋਨੋਂ ਨਹੀਂ। ਜੇ ਤੂੰ ਉਹਦੇ ਨਾਲ ਵੀ ਰਹਿਣਾ ਚਾਹੁੰਦੀ ਹੈ ਰਹਿ, ਮੈਨੂੰ ਕੋਈ ਦਿੱਕਤ ਨਹੀਂ, ਮੈਨੂੰ ਕੋਈ ਤਕਲੀਫ ਨਹੀਂ, ਤੂੰ ਮੈਨੂੰ ਤਲਾਕ ਦੇ ਸਕਦੀ ਹੈ, ਤੂੰ ਉਹਦੇ ਨਾਲ ਜਾ ਕੇ ਰਹਿ ਸਕਦੀ ਹੈ। ਤੇ ਜੇ ਮੇਰੇ ਨਾਲ ਰਹਿਣਾ ਫਿਰ ਉਹਦੇ ਨਾਲ ਨਹੀਂ, ਫਿਰ ਸਿਰਫ ਮੇਰੇ ਨਾਲ। ਤੇ ਇੱਥੇ ਅੰਕਿਤਾ ਸੋਚਦੀ ਹੈ ਵੀ ਆਪਣਾ ਜਿਹੜਾ ਸ਼ਾਦੀਸ਼ੁਦਾ ਜੀਵਨ ਹੈ ਨਹੀਂ ਖਰਾਬ ਕਰਨਾ ਜਾਂ ਜੋ ਵੀ ਕੁਝ ਸੋਚਦੀ ਹੈ, ਤਾਂ ਉਹ ਕਹਿੰਦੀ ਹੈ ਵੀ ਨਹੀਂ, ਮੈਂ ਤੇਰੇ ਨਾਲ ਹੀ ਰਹਿਣਾ, ਅੱਜ ਤੋਂ ਬਾਅਦ ਮੈਂ ਉਹਦੇ ਨਾਲ ਗੱਲਬਾਤ ਨਹੀਂ ਕਰਾਂਗੀ।
ਹੁਣ ਇੱਥੇ ਮਹਿੰਦਰ ਉਹਨੂੰ ਫਿਰ ਇੱਕ ਹੋਰ ਮੌਕਾ ਦਿੰਦਾ, ਉਹ ਮਾਫੀ ਮੰਗਦੀ ਹੈ। ਤੇ ਅੱਗੇ ਫਿਰ ਜਿਹੜਾ ਮਹਿੰਦਰ ਦਾ ਕਹਿਣਾ ਹੁੰਦਾ ਵੀ ਜਿਹੜੀ ਅੰਕਿਤਾ ਹੁੰਦੀ ਹੈ ਇਹ ਨਹੀਂ ਰੁਕਦੀ, ਉਹਦੇ ਨਾਲ ਇਹਦਾ ਜਿਹੜਾ ਕਿ ਅੱਗੇ ਤੋਂ ਘਟਾ ਲੈਂਦੀ ਹੈ ਬੋਲ ਚਾਲ, ਪਰ ਉਹਦੇ ਨਾਲ ਫਿਰ ਵੀ ਇਹਦਾ ਮਿਲਣ ਵਰਤਾਰਾ ਜਿਹੜਾ ਉਹ ਚੱਲਦਾ ਰਹਿੰਦਾ। ਉਸ ਤੋਂ ਬਾਅਦ ਜਿਹੜੀ ਅੰਕਿਤਾ ਹੁੰਦੀ ਹੈ ਇਹ ਪ੍ਰੈਗਨੈਂਟ ਹੋ ਜਾਂਦੀ ਹੈ। ਹੁਣ ਆ ਜਾਂਦਾ 2025 ਤੇ ਇਹਨੂੰ ਜਦੋਂ ਪਤਾ ਲੱਗਦਾ ਵੀ ਇਹ ਪ੍ਰੈਗਨੈਂਟ ਹੈ, ਪਹਿਲਾਂ ਤਾਂ ਬੜਾ ਖੁਸ਼ ਹੁੰਦਾ, ਪਰ ਉਸ ਤੋਂ ਬਾਅਦ ਇਹਨੂੰ ਲੱਗਦਾ ਵੀ ਹੋ ਸਕਦਾ ਇਹ ਬੱਚਾ ਕਿਤੇ ਮਨੋਜ ਦਾ ਹੋਵੇ। ਹੁਣ ਜਦੋਂ ਇਹ ਸ਼ੱਕ ਪੈਦਾ ਹੁੰਦਾ ਤਾਂ ਫਿਰ ਉਹ ਜਦੋਂ ਘੋਖ ਪੜਤਾਲ ਕਰਨੀ ਸ਼ੁਰੂ ਕਰਦਾ, ਉਹ ਅੰਕਿਤਾ ਤੇ ਦਬਾਅ ਬਣਾਉਂਦਾ। ਜਦੋਂ ਵਾਰ-ਵਾਰ ਉਹ ਤੋਂ ਪੁੱਛਦਾ, ਉਹਨੂੰ ਡੀਐਨਏ ਦੀ ਧਮਕੀ ਦਿੱਤੀ ਜਾਂਦੀ ਹੈ, ਤਾਂ ਫਿਰ ਮੰਨਦੀ ਹੈ ਵੀ ਇਹ ਬੱਚਾ ਜਿਹੜਾ ਮਨੋਜ ਦਾ, ਤੇ ਫਿਰ ਇਸ ਤੋਂ ਮਾਫੀਆਂ ਮੰਗਦੀ ਵੀ ਅੱਜ ਤੋਂ ਬਾਅਦ ਗਲਤੀ ਨਹੀਂ ਹੋਏਗੀ, ਮੈਂ ਅੱਜ ਤੋਂ ਬਾਅਦ ਐਸੀ ਕੋਈ ਗਲਤੀ ਨਹੀਂ ਕਰਾਂਗੀ। ਹੁਣ ਇੱਥੇ ਜਿਹੜਾ ਮਹਿੰਦਰ ਹੁੰਦਾ ਇੱਕ ਫੈਸਲਾ ਲੈਂਦਾ, ਉਹ ਕਹਿੰਦਾ ਠੀਕ ਹੈ, ਪਰ ਹੁਣ ਜਿਵੇਂ ਮੈਂ ਕਹਾਂਗਾ ਉਵੇਂ ਕਰਨਾ ਪਏਗਾ। ਤਾਂ ਉਹ ਮਨਜ਼ੂਰ ਕਰਦੀ ਹੈ ਵੀ ਠੀਕ ਹੈ, ਮੈਨੂੰ ਹਰੇਕ ਸ਼ਰਤ ਜਿਹੜੀ ਮਨਜ਼ੂਰ ਹੈ। ਹੁਣ ਉੱਥੇ ਕੀ ਹੁੰਦਾ, ਜਿਹੜਾ ਮਹਿੰਦਰ ਹੁੰਦਾ ਪੁਲਿਸ ਦੇ ਵਿੱਚ ਸੀ, ਇਹਨੂੰ ਸਾਰਾ ਕੁਝ ਪਤਾ ਸੀ ਵੀ ਪੁਲਿਸ ਕਿਵੇਂ ਕੰਮ ਕਰਦੀ ਹੈ, ਕਿਵੇਂ ਮੁਜਰਮ ਤੱਕ ਪਹੁੰਚਦੀ ਹੈ, ਕੀ ਸਾਰਾ ਕੁਝ ਹੁੰਦਾ। ਇਹ ਫਰਜ਼ੀ ਪਤੇ ਦੇ ਉੱਪਰ, ਇੱਕ ਫਰਜ਼ੀ ਐਡਰੈਸ ਦੇ ਉੱਪਰ ਦੋ ਸਿਮ ਕਾਰਡ ਲੈ ਕੇ ਆਉਂਦਾ। ਇੱਕ ਸਿਮ ਕਾਰਡ ਦਿੱਤਾ ਜਾਂਦਾ ਅੰਕਿਤਾ ਨੂੰ, ਆਪਣੀ ਪਤਨੀ ਨੂੰ, ਤੇ ਉਹਨੂੰ ਕਿਹਾ ਜਾਂਦਾ ਵੀ ਤੂੰ ਹਮੇਸ਼ਾ ਮਨੋਜ ਦੇ ਨਾਲ ਇਸੇ ਨੰਬਰ ਤੇ ਗੱਲ ਕਰਨੀ ਹੈ, ਹੋਰ ਕਿਸੇ ਨੰਬਰ ਤੋਂ ਗੱਲ ਨਹੀਂ ਕਰਨੀ। ਤੇ ਉਹਨੂੰ ਇੱਕ ਜਿਹੜਾ ਕੀਪੈਡ ਵਾਲਾ ਫੋਨ ਹੁੰਦਾ ਬਟਨਾਂ ਵਾਲਾ, ਉਹਦੇ ਵਿੱਚ ਸਿਮ ਪਾ ਕੇ ਦਿੱਤੀ ਜਾਂਦੀ ਹੈ ਤੇ ਦੂਜੇ ਪਾਸੇ ਇੱਕ ਸਿਮ ਹੋਰ ਦਿੱਤੀ ਜਾਂਦੀ ਹੈ। ਉਹਦਾ ਕਹਿਣਾ ਹੁੰਦਾ ਵੀ ਇਹ ਸਿਮ ਤੂੰ ਮਨੋਜ ਨੂੰ ਦੇ, ਮਨੋਜ ਵੀ ਹਮੇਸ਼ਾ ਇਸੇ ਨੰਬਰ ਤੇ ਤੂੰ ਗੱਲ ਕਰੇਂਗੀ, ਉਹ ਵੀ ਤੇਰੇ ਨਾਲ ਇਸੇ ਨੰਬਰ ਤੇ ਗੱਲ ਕਰੇਗਾ। ਹੁਣ ਇਹ ਸਾਰਾ ਕੁਝ ਸਿਲਸਿਲਾ ਇਹਨਾਂ ਦਾ ਚੱਲਦਾ ਹੁੰਦਾ। ਫਿਰ ਹੁਣ ਇਹਨੂੰ ਮਾਰਨ ਦੀ ਉਹਦੀ ਪਲਾਨਿੰਗ ਕਰਦੇ ਨੇ ਵੀ ਉਹਨੂੰ ਮਰਨਾ ਪਵੇਗਾ ਜੇ ਤੂੰ ਮੇਰੇ ਨਾਲ ਰਹਿਣਾ। ਇਹ ਜਦੋਂ ਸਾਰਾ ਕੁਝ ਚੱਲਦਾ, ਹੁਣ ਮਹਿੰਦਰ ਦਾ ਇਹ ਹੁੰਦਾ ਵੀ ਲਖੀਮਪੁਰ ਦੇ ਵਿੱਚ ਉਹਦੀ ਡਿਊਟੀ ਹੁੰਦੀ ਹੈ, ਉਹਦੀ ਵਾਰ-ਵਾਰ ਜਿਹੜੀ ਡਿਊਟੀ ਹੈ ਉਹ ਅਯੋਧਿਆ ਮੰਦਿਰ ਦੇ ਵਿੱਚ ਲੱਗਦੀ ਹੈ। ਉੱਥੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਉੱਥੇ ਲੱਗਦੀ ਹੈ, ਇਹਨੂੰ ਉੱਥੇ ਜਾਣਾ ਪੈਂਦਾ। ਤੇ ਫਿਰ ਇਹਦੀ ਸਲਾਹ ਹੁੰਦੀ ਹੈ ਵੀ ਡਿਊਟੀ ਦੌਰਾਨ ਜਦੋਂ ਲਖੀਮਪੁਰ ਤੋਂ ਅਯੋਧਿਆ ਜਾਂਦੇ ਹੋਏ ਜਾਂ ਅਯੋਧਿਆ ਤੋਂ ਲਖੀਮਪੁਰ ਜਾਂਦੇ ਹੋਏ ਇਹਦਾ ਕਤਲ ਕਰਨਾ। ਉਹ ਦੋ ਤਿੰਨ ਵਾਰ ਕੋਸ਼ਿਸ਼ ਕਰਦਾ ਪਰ ਉਹ ਕਾਮਯਾਬ ਨਹੀਂ ਹੁੰਦਾ, ਅਸਫਲ ਹੋ ਜਾਂਦਾ। ਕਦੇ ਮਿਲਾਪ ਨਹੀਂ ਹੁੰਦਾ, ਕਦੇ ਉਹ ਨਹੀਂ ਆਉਂਦਾ, ਇਹ ਸਾਰਾ ਕੁਝ ਐਵੇਂ ਚੱਲਦਾ। ਪਰ ਅਖੀਰ 21 ਮਾਰਚ 2025 ਨੂੰ ਜਿਹੜਾ ਮਹਿੰਦਰ ਹੁੰਦਾ, ਇਹਦੀ ਡਿਊਟੀ ਹੁੰਦੀ ਹੈ ਅਯੋਧਿਆ, ਅਯੋਧਿਆ ਤੋਂ ਇਹਨੇ ਲਖੀਮਪੁਰ ਵਾਪਸ ਜਾਣਾ ਹੁੰਦਾ ਜਿੱਥੇ ਇਹਦੀ ਪੋਸਟਿੰਗ ਹੁੰਦੀ ਹੈ। ਹੁਣ ਇਹ ਆਪਣੇ ਨਾਲ ਦੋ ਆਪਣੇ ਸਾਲੇ ਤਿਆਰ ਕਰਦਾ ਤੇ ਇੱਕ ਭਤੀਜੇ ਨੂੰ, ਤੇ ਉਸ ਤੋਂ ਬਾਅਦ ਅੰਕਿਤਾ ਨੂੰ ਕਿਹਾ ਜਾਂਦਾ ਵੀ ਫੋਨ ਕਰਕੇ ਨੌ ਗਮਾਂ ਵਾਲੀ ਪੁਲੀ ਤੇ ਉਹਨੂੰ ਬੁਲਾ। ਉਹ ਵਾਰ-ਵਾਰ ਫੋਨ ਕਰਦੀ ਹੈ, ਪਰ ਜਿਹੜਾ ਮਨੋਜ ਹੁੰਦਾ ਉਹ ਵਾਰ-ਵਾਰ ਟਾਲਦਾ ਕਿਉਂਕਿ ਉਹਨੂੰ ਕੋਈ ਕੰਮ ਹੁੰਦਾ, ਉਹ ਟਾਲਦਾ ਵੀ ਮੈਂ ਨਹੀਂ ਆ ਸਕਦਾ। ਪਰ ਅੰਕਿਤਾ ਵੱਲੋਂ ਵਾਰ-ਵਾਰ ਫੋਨ ਕੀਤਾ ਜਾਂਦਾ, 35 ਫੋਨ ਕਾਲਾਂ ਕੀਤੀਆਂ ਜਾਂਦੀਆਂ ਨੇ। ਅਖੀਰ ਜਿਹੜਾ ਮਨੋਜ ਹੁੰਦਾ ਉਹ ਆਪਣੇ ਦੋਸਤ ਨੂੰ ਨਾਲ ਲੈ ਕੇ, ਜਿਹੜਾ ਸੌਰਵ ਰਾਜਪੂਤ ਹੁੰਦਾ, ਉਹਨੂੰ ਕਹਿੰਦਾ ਵੀ ਆਪਾਂ ਚੱਲ ਇੱਕ ਜਗ੍ਹਾ ਜਾ ਕੇ ਆਉਣਾ, ਤੇ ਘਰ ਕੇ ਕਿਉਂ ਹੁੰਦੇ ਨੇ ਵੀ ਕਿਸੇ ਜਨਮ ਦਿਨ ਦੀ ਪਾਰਟੀ ਤੇ ਜਾ ਰਹੇ ਹਾਂ ਤੇ ਅਸੀਂ ਹੁਣੇ ਆਏ। ਰਾਤ 8 ਵਜੇ ਉੱਥੋਂ ਨਿਕਲਦੇ ਨੇ, ਪੁਲੀ ਤੇ ਪਹੁੰਚਦੇ ਨੇ। ਉੱਥੇ ਇਹਨਾਂ ਨੂੰ ਅੱਗੇ ਅੰਕਿਤਾ ਮਿਲਦੀ ਹੈ। ਅੰਕਿਤਾ ਦਾ ਕਹਿਣਾ ਹੁੰਦਾ ਵੀ ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਸੰਬੰਧ ਨਹੀਂ, ਕੋਈ ਲੈਣ ਦੇਣ ਨਹੀਂ ਤੇ ਮੈਂ ਆਪਣੇ ਪਤੀ ਦੇ ਨਾਲ ਖੁਸ਼ ਹਾਂ, ਮੈਂ ਉਹਦੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਐਸੀਆਂ ਗੱਲਾਂ ਹੁੰਦੀਆਂ ਨੇ, ਪਰ ਉਸੇ ਸਮੇਂ ਮੌਕਾ ਦੇਖ ਕੇ ਆਲੇ ਦੁਆਲੇ ਜਿਹੜੀਆਂ ਝਾੜੀਆਂ ਹੁੰਦੀਆਂ ਨੇ, ਝਾੜੀਆਂ ਦੇ ਵਿੱਚੋਂ ਮਹਿੰਦਰ ਤੇ ਮਹਿੰਦਰ ਦੇ ਦੋ ਸਾਲੇ ਤੇ ਇੱਕ ਭਤੀਜਾ, ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ, ਤਿੱਖੇ ਹਥਿਆਰ ਹੁੰਦੇ ਨੇ ਤੇ ਮਨੋਜ ਤੇ ਵਾਰ ਕਰਦੇ ਨੇ। ਮਨੋਜ ਨੂੰ ਬਹੁਤ ਬੁਰੀ ਤਰੀਕੇ ਦੇ ਨਾਲ ਉੱਥੇ ਮਾਰਿਆ ਜਾਂਦਾ, ਕਿਉਂਕਿ ਅੰਦਰ ਵੀ ਅੱਗ ਲੱਗੀ ਹੋਈ ਸੀ ਤੇ ਇੱਕ ਉਹਨੂੰ ਮਾਰਨਾ ਹੈ ਹੀ ਸੀ, ਪਰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਜਾਂਦਾ। 20 ਤੋਂ ਵੱਧ ਜ਼ਖਮਾਂ ਦੇ ਨਿਸ਼ਾਨ ਹੁੰਦੇ ਨੇ ਉਹਦੇ ਸਰੀਰ ਦੇ ਉੱਪਰ। ਤੇ ਮਹਿੰਦਰ ਦਾ ਕਹਿਣਾ ਹੁੰਦਾ ਵੀ ਉਹ ਰੋਹਿਤ ਨੂੰ ਨਹੀਂ ਸੀ ਮਾਰਨਾ ਚਾਹੁੰਦੇ, ਪਰ ਰੋਹਿਤ ਮਹਿੰਦਰ ਦੇ ਨਾਲ ਪੜ੍ਹਿਆ ਹੁੰਦਾ, ਉਹਨੂੰ ਪਹਿਚਾਣਦਾ ਸੀ। ਉਹਦਾ ਕਹਿਣਾ ਸੀ ਵੀ ਇਹ ਮੈਨੂੰ ਪਹਿਚਾਣਦਾ ਸੀ ਤੇ ਅਸੀਂ ਫਸਣਾ ਸੀ, ਇਹ ਦੱਸ ਸਕਦਾ ਸੀ ਜਾ ਕੇ। ਉਸ ਤੋਂ ਬਾਅਦ ਜਿਹੜਾ ਰੋਹਿਤ ਹੈ, ਰੋਹਿਤ ਦਾ ਗਲਾ ਘੁੱਟ ਕੇ ਉਹਨੂੰ ਮਾਰਿਆ ਜਾਂਦਾ ਤੇ ਉਹਦੀ ਕਲਾਈ ਦੀਆਂ ਨਸਾਂ ਵੀ ਵੱਢ ਦਿੱਤੀਆਂ ਜਾਂਦੀਆਂ ਨੇ, ਪਰ ਮਨੋਜ ਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਜਾਂਦਾ। ਹੁਣ ਇਹੀ ਸੀ ਵੀ ਇੱਥੋਂ ਅੰਕਿਤਾ ਨੇ ਜਿਹੜਾ ਮਹਿੰਦਰ ਦੇ ਕਿਹਾ ਸੀ ਵੀ ਤੂੰ ਸਿਰਫ ਇਸੇ ਨੰਬਰ ਤੋਂ ਫੋਨ ਕਰਨਾ, ਪਰ ਜਿਹੜੀ ਅੰਕਿਤਾ ਹੁੰਦੀ ਉਹ ਆਪਣੇ ਪਰਸਨਲ ਨੰਬਰ ਤੋਂ ਫੋਨ ਕਰ ਲੈਂਦੀ ਉਹਨੂੰ ਇੱਕ ਦੋ ਵਾਰ। ਹੁਣ ਉਹ ਵੀ ਕਾਲ ਡਿਟੇਲ ਦੇ ਵਿੱਚ ਆਉਂਦਾ ਤੇ ਉਹ ਨੰਬਰ ਕੱਢ ਕੇ ਜਦੋਂ ਪਿੰਡ ਦਿਆਂ ਤੋਂ ਜਾ ਕੇ ਪੁੱਛਿਆ ਜਾਂਦਾ ਤਾਂ ਪਿੰਡ ਦਿਆਂ ਤੋਂ ਪਤਾ ਲੱਗਦਾ ਵੀ ਅੰਕਿਤਾ ਦੇ ਤੇ ਮਨੋਜ ਦਾ ਬਹੁਤ ਪੁਰਾਣਾ ਜਿਹੜਾ ਵਿਆਹ ਤੋਂ ਪਹਿਲਾਂ ਦਾ ਅਫੇਅਰ ਹੁੰਦਾ। ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਹੁਣ ਦੋਨੋਂ ਦੀ ਸਟੋਰੀ ਜਿਹੜੀ ਸੀ ਉਹ ਨਿਕਲ ਕੇ ਸਾਹਮਣੇ ਆ ਚੁੱਕੀ ਸੀ। ਫਿਰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ FIR ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਦੇ ਸਾਲਿਆਂ ਨੂੰ ਤੇ ਭਤੀਜੇ ਨੂੰ, ਉਹਨਾਂ ਵਾਸਤੇ ਪੁਲਿਸ ਜਿਹੜੀ ਹੈ ਛਾਪੇਮਾਰੀ ਕਰਦੀ ਹੈ ਉਹਨਾਂ ਨੂੰ ਫੜਨ ਵਾਸਤੇ। ਹੁਣ ਇੱਥੇ ਕੀ ਹੋਇਆ ਵੀ ਇੱਕ ਔਰਤ ਸੀ ਅੰਕਿਤਾ, ਜੇ ਉਹ ਚਾਹੁੰਦੀ ਤਾਂ ਮਨੋਜ ਦੇ ਨਾਲ ਵਿਆਹ ਕਰਾ ਸਕਦੀ ਸੀ, ਬਾਲਿਗ ਸੀ, ਉਹ ਕੋਰਟ ਮੈਰਿਜ ਕਰਵਾ ਸਕਦੀ ਸੀ, ਪਰ ਜੇ ਉਹਨੇ ਨਹੀਂ ਕਰਵਾਇਆ, ਉਹਦਾ ਮਹਿੰਦਰ ਦੇ ਨਾਲ ਵਿਆਹ ਹੋਇਆ ਸੀ ਤਾਂ ਮਹਿੰਦਰ ਦੇ ਨਾਲ ਵੀ ਆਪਣੀ ਜ਼ਿੰਦਗੀ ਬਤੀਤ ਕਰ ਸਕਦੀ ਸੀ, ਪਰ ਉਹਨੇ ਉੱਥੇ ਵੀ ਮਹਿੰਦਰ ਦਾ ਸਾਥ ਵੀ ਨਹੀਂ ਛੱਡਿਆ ਮਹਿੰਦਰ ਦੇ ਕਹਿਣ ਤੇ। ਫਿਰ ਉਹ ਮਨੋਜ ਦੇ ਨਾਲ ਵੀ ਰਿਲੇਸ਼ਨ ਦੇ ਵਿੱਚ ਰਹੀ, ਮਨੋਜ ਪਿੱਛੇ ਮਹਿੰਦਰ ਨਾਲ ਲੜਾਈ ਕਰਦੀ ਰਹੀ ਤੇ ਅਖੀਰ ਮਹਿੰਦਰ ਨਾਲ ਰਲ ਗਈ ਮਨੋਜ ਨੂੰ ਮਰਵਾਉਣ ਦੇ ਪਿੱਛੇ, ਉਹਦਾ ਸਾਥ ਦਿੱਤਾ। ਕਹਿਣ ਦਾ ਮਤਲਬ ਜਿਹੜੀਆਂ ਐਸੀਆਂ ਸਟੋਰੀਆਂ ਪਿਆਰ ਤੋਂ ਸ਼ੁਰੂ ਹੁੰਦੀਆਂ ਨੇ ਇਸੇ ਅੰਜਾਮ ਤੱਕ ਪਹੁੰਚਦੀਆਂ ਨੇ। ਪਰ ਸਭ ਤੋਂ ਵੱਡੀ ਇੱਕ ਗੱਲ ਇਹਨਾਂ ਕੇਸਾਂ ਦੇ ਵਿੱਚ ਜਿਹੜੀ ਨਿਕਲ ਕੇ ਆਉਂਦੀ ਹੈ, 98 ਤੋਂ 99% ਅਖੀਰ ਜਿਹੜੀਆਂ ਪਤਨੀਆਂ ਹੁੰਦੀਆਂ ਨੇ ਬਚ ਕੇ ਨਿਕਲ ਜਾਂਦੀਆਂ ਨੇ, ਪ੍ਰੇਮੀ ਤੇ ਜਾਂ ਪਤੀ, ਇਹਨਾਂ ਦੇ ਵਿੱਚੋਂ ਇੱਕ ਜਣੇ ਦੀ ਮੌਤ ਜ਼ਰੂਰ ਹੁੰਦੀ ਹੈ। ਇਹਨਾਂ ਤੇ ਕਹਿ ਲਈਏ ਵੀ ਹੁਣ ਜਿਹੜੀ ਅੰਕਿਤਾ ਹੈ ਅੱਗੇ ਚੱਲ ਕੇ ਕੋਰਟ ਦੇ ਵਿੱਚ ਉਹ ਲਾਏਗੀ ਅਪੀਲ ਵੀ ਮੈਂ ਪ੍ਰੈਗਨੈਂਟ ਹਾਂ ਜਾਂ ਔਰਤ ਹਾਂ ਜਾਂ ਇਹਨੂੰ ਮਹਿੰਦਰ ਨੇ ਮਾਰਿਆ ਜਾਂ ਇੱਕ ਸਹਿਯੋਗੀ ਕਰਕੇ ਸਜ਼ਾ ਇਹਨੂੰ ਘੱਟ ਤੇ ਹੋ ਸਕਦਾ ਮਹਿੰਦਰ ਨੂੰ ਵੱਧ ਹੋਵੇ, ਪਰ ਕਿਤੇ ਨਾ ਕਿਤੇ ਜਿਹੜੀਆਂ ਨੇ ਇਹ ਬਚ ਨਿਕਲਦੀਆਂ ਨੇ ਤੇ ਅਖੀਰ ਜਿਹੜਾ ਪਤੀ ਤੇ ਜਾਂ ਪ੍ਰੇਮੀ, ਇਹਨਾਂ ਦੇ ਵਿੱਚ ਜ਼ਿੰਦਗੀਆਂ ਬਰਬਾਦ ਹੁੰਦੀਆਂ ਨੇ। ਮਹਿੰਦਰ ਦੀ ਚੰਗੀ ਭਲੀ ਸਰਕਾਰੀ ਨੌਕਰੀ ਸੀ, ਫਿਰ ਵੀ ਉਸ ਤੋਂ ਬਾਅਦ ਜੇ ਚਾਹੁੰਦਾ ਉਹਨੂੰ ਤਲਾਕ ਦੇ ਸਕਦਾ ਸੀ, ਪਰ ਉਹਨੇ ਇੱਕ ਗਲਤ ਰਸਤਾ ਚੁਣਿਆ। ਦੋ ਕਤਲਾਂ ਦਾ ਇਲਜ਼ਾਮ ਆਪਣੇ ਉੱਤੇ ਲਿਆ, ਨੌਕਰੀ ਗਈ, ਜੇਲ੍ਹ ਦੇ ਵਿੱਚ ਗਿਆ। ਹੁਣ ਤੋਂ ਲੈ ਕੇ ਅਗਲੀ ਸਾਰੀ ਜ਼ਿੰਦਗੀ ਜਿਹੜੀ ਉਹਦੀ ਉਹ ਖਤਮ। ਨਾਲ ਦੂਜਾ ਵੀ ਘਰ ਬਰਬਾਦ ਹੋਏ, ਉਹਨੇ ਆਪਣੇ ਪੇਕੇ ਪਰਿਵਾਰ ਵੀ ਨਹੀਂ ਛੱਡਿਆ, ਭਰਾ ਵੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ, ਭਤੀਜਾ ਵੀ ਜੇਲ੍ਹ ਦੇ ਵਿੱਚ, ਤੇ ਭਰਾ ਵੀ ਜੇਲ੍ਹ 'ਚ ਚਲੇ ਗਏ, ਪਤੀ ਵੀ ਜੇਲ੍ਹ 'ਚ ਚਲਾ ਗਿਆ। ਤੇ ਆਪ ਜੇ ਕਿਤੇ ਬਚ ਵੀ ਗਈ ਤਾਂ ਕੀ ਗਰੰਟੀ ਹੈ ਵੀ ਉਹਦੇ ਕਦਮ ਫਿਰ ਗਲਤ ਪਾਸੇ ਨਹੀਂ ਜਾਣਗੇ? ਹਮੇਸ਼ਾ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਦੇ ਅੰਜਾਮ ਬਾਰੇ ਜ਼ਰੂਰ ਸੋਚੋ, ਕਿਉਂਕਿ ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਇਹਨਾਂ ਰਿਸ਼ਤਿਆਂ ਦੇ ਵਿੱਚ ਵਫਾਦਾਰੀ, ਇਮਾਨਦਾਰੀ ਤੇ ਇਹਨਾਂ ਰਿਸ਼ਤਿਆਂ ਦੀ ਕਦਰ ਬਹੁਤ ਜ਼ਰੂਰੀ ਹੈ। ਜੇ ਇਹਨਾਂ ਦੀ ਕਦਰ ਕਰਦੇ ਹੋ, ਇਹਨਾਂ ਦੇ ਵਿੱਚ ਵਫਾਦਾਰੀਆਂ ਕਰਦੇ ਹੋ, ਜ਼ਿੰਦਗੀ 'ਚ ਹਮੇਸ਼ਾ ਖੁਸ਼ ਰਹੋਗੇ। ਨਹੀਂ ਤਾਂ ਫਿਰ ਆਹੀ ਕੁਝ ਹੋਏਗਾ ਜੋ ਅੰਕਿਤਾ ਨਾਲ ਤੇ ਮਹਿੰਦਰ ਦੇ ਨਾਲ ਹੋਇਆ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।